ਸਰਕਾਰੀ ਹਸਪਤਾਲ Nabha ਵਿਖੇ ਲਾਈਨਾਂ 'ਚ ਖੜੀਆਂ ਇਹ ਮਹਿਲਾਵਾਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ, ਜਿਨ੍ਹਾਂ ਦੀ ਇਹ ਪਰੇਸ਼ਾਨੀ Punjab ਸਰਕਾਰ ਦੇ ਸਿਹਤ ਸਹੂਲਤਾਵਾਂ ਨੂੰ ਲੈ ਕੇ ਕੀਤੇ ਵੱਡੇ ਵੱਡੇ ਦਾਅਵਿਆਂ ਦੀ ਪੋਲ ਖੋਲ ਰਹੀ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇੰਨੇ ਵੱਡੇ ਸਿਵਲ ਹਸਪਤਾਲ ਵਿਖੇ ਗਾਇਨੀ ਵਿਭਾਗ 'ਚ ਦੋ ਸਰਕਾਰੀ ਡਾਕਟਰਾਂ ਦੀਆਂ ਅਸਾਮੀਆਂ ਨੇ, ਪਰ ਇੱਥੇ ਲੰਮੇ ਸਮੇਂ ਤੋਂ ਮਹਿਲਾ ਰੋਗਾਂ ਦੀ ਸਿਰਫ ਇੱਕ ਹੀ ਡਾਕਟਰ ਹੈ, ਜਦਕਿ ਦੂਜੀ ਡਾਕਟਰ ਮੈਡੀਕਲ ਛੁੱਟੀ ਤੇ ਚੱਲ ਰਹੀ ਹੈ, ਜਿਸ ਕਰਕੇ ਇੱਕ ਡਾਕਟਰ ਨੂੰ ਰੋਜ਼ਾਨਾ 90 ਤੋਂ 100 ਜਾਂ ਫਿਰ ਇਸ ਤੋਂ ਵੀ ਵੱਧ ਮਰੀਜ਼ ਦੇਖਣੇ ਪੈਂਦੇ ਨੇ। ਇਸ ਤੋਂ ਇਲਾਵਾ ਆਪਰੇਸ਼ਨ ਵਾਲੇ ਮਰੀਜ਼ਾਂ ਨੂੰ ਹੋਰ ਵੀ ਜ਼ਿਆਦਾ ਪਰੇਸ਼ਾਨ ਹੋਣਾ ਪੈ ਰਿਹਾ ਹੈ, ਕਿਉਂਕਿ ਆਪਰੇਸ਼ਨ ਵੀ ਇਸੇ ਡਾਕਟਰ ਨੂੰ ਕਰਨਾ ਪੈਂਦਾ ਹੈ।
ਮੇਨ ਆਪਣਾ ਜਿਹੜਾ ਪ੍ਰੋਬਲਮ ਆਉਂਦੀ ਹੈ, ਉਹ ਹੈਗੀ ਵੀ ਅਸੀਂ ਸਾਰੇ ਅੰਡਰ ਸਟਾਫ ਹਾਂ, ਵੀ ਇੱਕ ਇੱਕ ਗਾਇਨਾਕੋਲੋਜਿਸਟ ਹੈ, ਇੱਕ ਰੇਡੀਓਲੋਜਿਸਟ ਹੈ ਇੱਕ, ਅਤੇ ਇਸ ਕਰਕੇ ਪੇਸ਼ੈਂਟ ਉਸ ਹਿਸਾਬ ਨਾਲ ਜ਼ਿਆਦਾ ਹੈ। ਇੱਕ ਡਾਕਟਰ ਦੇ, ਮਤਲਬ ਇੱਕ ਡਾਕਟਰ ਨੂੰ ਜਿੰਨੇ ਪੇਸ਼ੈਂਟ ਦੇਖਣੇ ਚਾਹੀਦੇ ਨੇ, ਉਹਦੇ ਅਕੋਰਡਿੰਗ ਪੇਸ਼ੈਂਟ ਬਹੁਤ ਜ਼ਿਆਦਾ ਆਪਣੇ ਕੋਲ। ਪੇਸ਼ੈਂਟ ਲੋਡ ਬਹੁਤ ਜ਼ਿਆਦਾ ਇੱਕ ਤਾਂ, ਅਤੇ ਮਤਲਬ ਡਾਕਟਰ ਵੀ ਘੱਟ ਨੇ, ਅਤੇ ਉਸ ਕਰਕੇ ਹੋ ਸਕਦਾ ਵੀ ਪੇਸ਼ੈਂਟ ਨੂੰ ਲੇਟ ਡੇਟ ਮਿਲਦੀ ਹੋਵੇ, ਇਹ ਪ੍ਰੋਬਲਮ ਆ ਰਹੀ ਹੈ।
ਇਹਨਾਂ ਸਮੱਸਿਆਵਾਂ ਤੋਂ ਬਾਅਦ ਵੀ ਮਰੀਜ਼ਾਂ ਦੀਆਂ ਪਰੇਸ਼ਾਨੀਆਂ ਦਾ ਅੰਤ ਨਹੀਂ ਹੁੰਦਾ, ਕਿਉਂਕਿ ਵਧੇਰੇ ਮਹਿਲਾ ਮਰੀਜ਼ਾਂ ਨੂੰ ਅਲਟਰਾਸਾਊਂਡ ਕਰਵਾਉਣ ਲਈ ਵੀ ਖੱਜਲ ਖੁਆਰ ਹੋਣਾ ਪੈ ਰਿਹਾ ਹੈ। Nabha ਹਸਪਤਾਲ ਵਿਖੇ ਇੱਕ ਹੀ ਬਲੈਕ ਐਂਡ ਵਾਈਟ ਅਲਟਰਾਸਾਊਂਡ the machine ਹੈ, ਜਿਸ ਲਈ ਸਿਰਫ ਇੱਕ ਹੀ ਡਾਕਟਰ ਹੈ। ਮਰੀਜ਼ ਜ਼ਿਆਦਾ ਹੋਣ ਕਰਕੇ ਹਸਪਤਾਲ ਦੇ ਸਟਾਫ ਵੱਲੋਂ ਮਰੀਜ਼ਾਂ ਨੂੰ ਅਲਟਰਾਸਾਊਂਡ ਦਾ ਇੱਕ ਇੱਕ ਮਹੀਨੇ ਬਾਅਦ ਦਾ ਸਮਾਂ ਵੀ ਦਿੱਤਾ ਜਾ ਰਿਹਾ ਹੈ। ਮਰਦਾ ਕੀ ਨਾ ਕਰਦਾ ਵਾਲੀ ਸਥਿਤੀ 'ਚ ਫਸੇ ਮਰੀਜ਼ ਪ੍ਰਾਈਵੇਟ ਹਸਪਤਾਲ 'ਚੋਂ ਅਲਟਰਾਸਾਊਂਡ ਕਰਵਾਉਣ ਲਈ ਮਜਬੂਰ ਨੇ। ਲੋੜਵੰਦ ਲੋਕ 200 ਦੀ ਬਜਾਏ 700 ਰੁਪਏ ਖਰਚ ਕਰਕੇ ਬਲੈਕ ਐਂਡ ਵਾਈਟ ਅਲਟਰਾਸਾਊਂਡ ਕਰਵਾ ਰਹੇ ਨੇ। ਇਸ ਤੋਂ ਇਲਾਵਾ ਸਿਵਲ ਹਸਪਤਾਲ ਵਿੱਚ ਕੋਈ ਵੀ ਕਲਰਡ ਅਲਟਰਾਸਾਊਂਡ ਨਹੀਂ ਹੈ, ਜਿਸ ਕਰਕੇ ਮਰੀਜ਼ਾਂ ਨੂੰ 1900 ਰੁਪਏ ਪ੍ਰਾਈਵੇਟ ਕਲੀਨਿਕਾਂ ਨੂੰ ਦੇਣੇ ਪੈ ਰਹੇ ਨੇ।
ਸਮੱਸਿਆ ਜੀ ਬਸ ਜੀ ਰੰਗੀਲਾ ਅਲਟਰਾਸਾਊਂਡ ਕਰਵਾਉਣੀ ਹੈ ਜੀ। ਇਹ ਬਾਹਰੇ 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 ਲਿਖੀ ਹੋਈ ਹੈ ਜੀ। ਅਲਟਰਾਸਾਊਂਡ ਜੀ, 1850 ਤੋਂ ਸਟਾਰਟਿੰਗ ਹੈ ਜੀ।
1850 ਰੁਪਏ?
ਹਾਂਜੀ, ਮਹਿੰਗੀ ਦੱਸ ਰਹੇ ਨੇ ਜੀ, ਬਾਹਰ ਹੀ, ਅੰਦਰ ਨਹੀਂ ਹੋ ਰਹੀ ਜੀ।
ਪ੍ਰੈਗਨੈਂਟ ਲੇਡੀ ਨੂੰ ਜੀ ਇੱਕ ਤਾਂ ਜੀ ਮਤਲਬ ਕਿ ਉਹ ਮੈਡਮ ਮਤਲਬ ਕਿ ਇਕੱਲੇ ਨੇ ਜੀ ਉਹ ਜੀ, ਮਤਲਬ ਕਿ ਬਹੁਤ ਜ਼ਿਆਦਾ ਭੀੜ ਹੁੰਦੀ ਹੈਗੀ ਅਤੇ ਜੀ ਸਾਨੂੰ ਉੱਥੇ ਇਹ ਮਤਲਬ ਕਿ ਬੈਠਣ ਦਾ ਕੋਈ ਉਹ ਨਹੀਂ ਹੈਗਾ, ਪ੍ਰਬੰਧ ਨਹੀਂ ਹੈਗਾ।
ਜੀ। ਪ੍ਰਬੰਧ ਨਹੀਂ ਹੈ।
ਗਰਮੀ ਬਹੁਤ ਆ ਜੀ, ਪੱਖੇ ਵਗੈਰਾ ਬਹੁਤ ਘੱਟ ਨੇ ਜੀ। ਅਲਟਰਾਸਾਊਂਡ ਵੈਸੇ ਤਾਂ ਅੰਦਰੋਂ ਬਲੈਕ ਐਂਡ ਵਾਈਟ ਅੰਦਰੋਂ ਹੁੰਦੀ ਆ ਅਤੇ ਪਰ ਮਤਲਬ ਕਿ ਉਹਦੇ ਵਿੱਚ ਟਾਈਮਿੰਗ ਬਹੁਤ ਲੱਗਦੀ ਆ।
ਉਸ ਤੋਂ ਮਤਲਬ ਕਿ ਜਿਸ ਦਿਨ ਅਲਟਰਾਸਾਊਂਡ ਹੁੰਦੀ ਹੈ, ਸਾਰਾ ਸਾਰਾ ਦਿਨ ਫੁੱਟ ਜਾਂਦਾ ਜੀ। ਅਤੇ ਡੇਟ ਮਿਲ ਰਹੀ ਹੈ ਜੀ 15 ਦਿਨਾਂ ਬਾਅਦ, ਮਹੀਨੇ ਬਾਅਦ।
ਜਿਹੜੀ ਡੇਟ ਮਿਲ ਰਹੀ ਹੈ, ਉਹ ਕਿੰਨੇ ਚਿਰ ਦੀ?
ਅਸੀਂ ਕੰਮ ਦਿਹਾੜੀ ਤੋੜ ਕੇ ਆਏ ਹਾਂ ਇੱਥੇ। 9 ਵਜੇ ਜਾਣਾ ਹੁੰਦਾ ਕੰਮ 'ਤੇ, 9 ਵਜੇ ਦਾ ਮੈਂ ਇੱਥੇ ਆਇਆ, ਫਿਰ ਕੰਮ 'ਤੇ ਜਾਊਂਗਾ। ਮਸ਼ੀਨ ਦੀ ਵੀ ਘਾਟ ਆ, ਡਾਕਟਰ ਇੱਥੇ ਦੋ ਜਾਂ ਤਿੰਨ ਹੋਣੇ ਚਾਹੀਦੇ ਨੇ। ਇੱਕ ਡਾਕਟਰ ਹੈ ਇੱਥੇ, ਇੱਕ ਦੋ ਹੋਰ ਹੋਣੇ ਚਾਹੀਦੇ ਨੇ।
ਜਿਹੜੀ ਉਹ ਅਲਟਰਾਸਾਊਂਡ ਮਸ਼ੀਨ, ਉਹ ਵੀ ਇੱਕੋ ਹੀ ਆ?
ਇੱਕੋ ਆ, ਉਹ ਸਿੰਗਲ ਆ ਉੱਥੇ।
ਉਧਰ ਇਸ ਸਮੱਸਿਆ ਸੰਬੰਧੀ ਹਸਪਤਾਲ ਦੀ ਐਸਐਮਓ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਇੱਕ ਪ੍ਰਾਈਵੇਟ ਅਲਟਰਾਸਾਊਂਡ ਕਲੀਨਿਕ ਵੀ ਨਿਰਧਾਰਤ ਕੀਤੀ ਗਈ ਹੈ, ਜਿੱਥੇ ਸਰਕਾਰੀ ਹਸਪਤਾਲ Nabha ਵਿਖੇ 200 ਰੁਪਏ ਦੀ ਪਰਚੀ ਕਟਵਾ ਕੇ ਪ੍ਰਾਈਵੇਟ ਅਲਟਰਾਸਾਊਂਡ ਵੀ ਬਿਨਾਂ ਕੋਈ ਵਾਧੂ ਪੈਸੇ ਤੋਂ ਕਰਵਾਇਆ ਜਾ ਸਕਦਾ ਹੈ।
ਮੈਡਮ, ਅਲਟਰਾਸਾਊਂਡ ਨੂੰ ਲੈ ਕੇ ਬੜੀ ਦਿੱਕਤ ਆ ਰਹੀ ਹੈ। ਅਲਟਰਾਸਾਊਂਡ ਮਰੀਜ਼ਾਂ ਨੂੰ ਮਹੀਨਾ ਮਹੀਨਾ ਇੰਤਜ਼ਾਰ ਕਰਨਾ ਪੈ ਰਿਹਾ, ਪ੍ਰਾਈਵੇਟ ਕਰਵਾਉਣਾ ਪੈ ਰਿਹਾ ਮਹਿੰਗੇ ਭਾਅ ਦਾ। ਮੈਡਮ, ਇਸ ਦਾ ਕੋਈ ਹੱਲ ਵਿਭਾਗ ਵੱਲੋਂ ਕੀਤਾ ਗਿਆ?
ਇਸ ਵੱਲੋਂ ਵਿਭਾਗ ਵੱਲੋਂ ਇਹ ਕੀਤਾ ਗਿਆ ਕਿ ਅਸੀਂ ਗੀਤੂ ਨਰਸਿੰਗ ਹੋਮ ਨੂੰ ਇਨਪੈਨਲ ਕੀਤਾ ਹੈ ਅਤੇ ਉਹਦੀ ਜਿਹੜੀ ਸਰਕਾਰੀ ਫੀਸ ਹੈ, ਜਮ੍ਹਾਂ ਹੋਸਪਿਟਲ 'ਚ ਕਰਵਾ ਕੇ ਉਹ ਪੇਸ਼ੈਂਟ ਜਾਂਦਾ ਅਤੇ ਉਸੇ ਫੀਸ 'ਤੇ ਉਹਦਾ ਹੋ ਜਾਂਦਾ।
ਅਲਟਰਾਸਾਊਂਡ ਕਰਵਾਉਣ ਦੀ ਸਮੱਸਿਆ ਨਾਲ ਜੂਝ ਰਹੇ ਮਰੀਜ਼ਾਂ ਲਈ ਹੈਰਾਨੀ ਵਾਲੀ ਗੱਲ ਹੈ ਕਿ ਸਰਕਾਰ ਵੱਲੋਂ ਜਿਸ ਪ੍ਰਾਈਵੇਟ ਅਲਟਰਾਸਾਊਂਡ ਕਲੀਨਿਕ ਨਾਲ ਹਸਪਤਾਲ ਦੇ ਮਰੀਜ਼ਾਂ ਦਾ ਅਲਟਰਾਸਾਊਂਡ ਕਰਨ ਸੰਬੰਧੀ ਕਰਾਰ ਕੀਤਾ ਗਿਆ, ਉਸ ਬਾਰੇ ਨਾ ਤਾਂ ਹਸਪਤਾਲ ਪ੍ਰਸ਼ਾਸਨ ਅਤੇ ਨਾ ਹੀ ਕਿਸੇ ਡਾਕਟਰ ਵੱਲੋਂ ਮਰੀਜ਼ਾਂ ਨੂੰ ਦੱਸਿਆ ਜਾ ਰਿਹਾ ਹੈ, ਜੋ ਹਸਪਤਾਲ ਵਿੱਚ ਅਲਟਰਾਸਾਊਂਡ ਦੇ ਨਾਂ ਤੇ ਚੱਲ ਰਹੇ ਕਿਸੇ ਕਥਿਤ ਗੋਰਖ ਧੰਦੇ ਵੱਲ ਇਸ਼ਾਰਾ ਕਰ ਰਿਹਾ ਹੈ। ਲੋੜ ਹੈ ਸਿਹਤ ਮਹਿਕਮਾ ਇਸ ਦੀ ਜਾਂਚ ਕਰੇ, ਹਸਪਤਾਲ ਵਿੱਚ ਡਾਕਟਰਾਂ ਦੀ ਕਮੀ ਨੂੰ ਵੀ ਦੂਰ ਕੀਤਾ ਜਾਏ, ਤਾਂ ਜੋ ਇਸ ਗਰਮੀ ਦੇ ਮੌਸਮ ਵਿੱਚ ਮਰੀਜ਼ਾਂ ਨੂੰ ਆਪਣਾ ਇਲਾਜ ਕਰਵਾਉਣ ਲਈ ਖੱਜਲ ਖੁਆਰ ਨਾ ਹੋਣਾ ਪਵੇ।
ਦੇਖ ਸਕਦੇ ਹੋ, ਤਸਵੀਰਾਂ Nabha ਦੇ ਹਸਪਤਾਲ ਦੀਆਂ ਨੇ। ਮੇਰੇ ਪਿੱਛੇ ਮਹਿਲਾਵਾਂ ਸਵੇਰ ਤੋਂ ਵੀ ਇੰਤਜ਼ਾਰ ਕਰ ਰਹੀਆਂ ਨੇ, ਕਿਉਂਕਿ ਇਹਨਾਂ ਨੇ ਆਪਣਾ ਇਲਾਜ ਸਰਕਾਰੀ ਹਸਪਤਾਲ ਤੋਂ ਕਰਵਾਉਣਾ, ਲੇਕਿਨ ਇੱਥੇ ਮਜਬੂਰੀ ਇਹ ਹੈ ਵੀ ਡਾਕਟਰ ਜਿਹੜੇ ਨੇ ਇੱਕ ਨੇ। ਇਸ ਤੋਂ ਬਿਨਾਂ ਅਲਟਰਾਸਾਊਂਡ ਦੀ ਮਸ਼ੀਨ ਤੇ ਉਹਨਾਂ ਦੇ ਡਾਕਟਰ ਵੀ ਇੱਕ ਨੇ, ਜਿਸ ਕਰਕੇ ਵੱਡੀ ਸਮੱਸਿਆ ਇੱਥੇ ਖੜੀ ਹੋ ਰਹੀ ਹੈ, ਕਿਉਂਕਿ ਇਹ ਗਰੀਬ ਲੋਕ ਬਾਹਰ ਪ੍ਰਾਈਵੇਟ ਹਸਪਤਾਲਾਂ ਦਾ ਮਹਿੰਗਾ ਇਲਾਜ ਨਹੀਂ ਕਰਵਾ ਸਕਦੇ ਤੇ ਹੁਣ ਇਹ ਸਰਕਾਰ ਤੋਂ ਮੰਗ ਕਰ ਰਹੇ ਨੇ ਵੀ ਇਹਨਾਂ ਦਾ ਇਲਾਜ ਇੱਥੇ ਹੀ ਹੋ ਸਕੇ। ਡਾਕਟਰ ਦੀ ਜਿਹੜੀ ਘਾਟ ਆ, ਦੋ ਡਾਕਟਰਾਂ ਦੀ ਹੋਰ ਅਸਾਮੀਆਂ ਜਿਹੜੀ ਖਾਲੀ ਪਈਆਂ ਨੇ, ਉਸ ਨੂੰ ਭਰਿਆ ਜਾਵੇ। ਇਸ ਤੋਂ ਬਿਨਾਂ ਅਲਟਰਾਸਾਊਂਡ ਦੀ ਮਸ਼ੀਨ ਜਿਹੜੀ ਇੱਕ ਹੈ, ਉਸ ਨੂੰ ਦੋ ਕੀਤਾ ਜਾਵੇ, ਜਿਸ ਨਾਲ ਜਿਹੜੀ ਇਹਨਾਂ ਦੀ ਮੁਸ਼ਕਿਲ ਜਿਹੜੀ ਸਰਕਾਰੀ ਹਸਪਤਾਲ Nabha ਵਿੱਚ ਆ ਰਹੀ ਹੈ, ਉਸ ਦਾ ਹੱਲ ਹੋ ਸਕੇ। Sanjeev Kumar, PTC news, Nabha.